Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਤੁਹਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਅਧਿਆਪਕ ਬੱਚਿਆਂ ਦੀ ਪੜ੍ਹਾਈ ਵਿੱਚ ਪੂਰੀ ਦਿਲਚਸਪੀ ਨਹੀਂ ਲੈਂਦੇ। ਇੱਕ ਪੱਤਰ ਲਿਖ ਕੇ ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਇਸ ਸੰਬੰਧੀ ਸ਼ਿਕਾਇਤ ਕਰੋ। ਯਾਨੀ ਕਿ ਗੌਰਮੈਂਟ ਸਕੂਲ ਦੇ ਜਿਹੜੇ ਟੀਚਰ ਹੈ, ਉਹ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਉਂਦੇ ਨਹੀਂ ਹੈ, ਉਹਨਾਂ 'ਚ ਕੋਈ ਵੀ ਰੁਚੀ ਨਹੀਂ ਲੈਂਦੇ ਪੜ੍ਹਾਉਣ ਦੀ। ਇਸ ਸੰਬੰਧੀ ਟੀਚਰਾਂ ਦੀ ਸ਼ਿਕਾਇਤ ਕਰਨੀ ਹੈ ਜ਼ਿਲ੍ਹਾ ਸਿੱਖਿਆ ਅਫਸਰ ਦੇ ਅਧਿਕਾਰੀ ਨੂੰ, ਠੀਕ ਹੈ। Now let's start. ਸੇਵਾ ਵਿਖੇ, ਜ਼ਿਲ੍ਹਾ ਸਿੱਖਿਆ ਅਫਸਰ, ਜਲੰਧਰ। ਵਿਸ਼ਾ ਕੀ ਹੈ? ਸਕੂਲ ਵਿੱਚ ਪੜ੍ਹਾਈ ਦੇ ਮਾੜੇ ਪ੍ਰਬੰਧ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਾਡੇ ਪਿੰਡ ਦੇ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਾਈ ਦਾ ਦਿਨੋਂ ਦਿਨ ਮੰਦਾ ਹਾਲ ਹੋ ਰਿਹਾ ਹੈ। ਮੰਦਾ ਮਤਲਬ ਮਾੜਾ ਜਾਂ ਬੁਰਾ। ਸਕੂਲ ਵਿੱਚ ਗਿਣਤੀ ਪੱਖੋਂ ਭਾਵੇਂ ਅਧਿਆਪਕ ਲੋੜ ਅਨੁਸਾਰ ਪੂਰੇ ਹਨ, ਯਾਨੀ ਕਿ ਜਿੰਨੀਆਂ ਟੀਚਰਸ ਚਾਹੀਦੇ ਆ ਉਸ ਅਕੋਰਡਿੰਗ ਟੀਚਰ ਪੂਰੇ ਹਨ, ਪਰੰਤੂ ਉਹਨਾਂ ਵੱਲੋਂ ਬੱਚਿਆਂ ਦੀ ਪੜ੍ਹਾਈ ਵੱਲ ਪੂਰਾ ਧਿਆਨ ਨਾ ਦੇ ਸਕਣ ਕਾਰਨ ਵਿਦਿਆਰਥੀ ਅਤੇ ਮਾਪੇ ਬਹੁਤ ਹੀ ਪਰੇਸ਼ਾਨ ਹਨ। ਯਾਨੀ ਕਿ ਟੀਚਰਸ ਦੀ ਗਿਣਤੀ ਤੇ ਪੂਰੀ ਹੈ, ਪਰ ਉਹ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਨਹੀਂ ਦੇਂਦੇ ਪਏ, ਜਿਸ ਕਰਕੇ ਵਿਦਿਆਰਥੀ ਤੇ ਜਿਹੜੇ ਮਾਪੇ ਬਹੁਤ ਹੀ ਜ਼ਿਆਦਾ ਦੁਖੀ ਹਨ। ਸਕੂਲ ਵਿਚਲੇ ਵਧੇਰੇ ਤਾਂ ਅਧਿਆਪਕ ਜਮਾਤਾਂ ਵਿੱਚ ਪੜ੍ਹਾਉਣ ਦੀ ਥਾਂ ਬੱਚਿਆਂ ਨੂੰ ਟਿਊਸ਼ਨ ਲਈ ਉਤਸ਼ਾਹਿਤ ਕਰਦੇ ਹਨ। ਯਾਨੀ ਕਿ ਜਿਹੜੇ ਟੀਚਰ ਹੈ, ਉਹ ਬੱਚਿਆਂ ਨੂੰ ਫੋਰਸ ਕਰਦੇ ਹਨ ਕਿ ਸਾਡੇ ਕੋਲ ਟਿਊਸ਼ਨ ਰਖਵਾਉਣ। ਇਸ ਦਾ ਗਰੀਬ ਵਿਦਿਆਰਥੀਆਂ 'ਤੇ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ ਹੈ, ਕਿਉਂਕਿ ਉਹ ਫੀਸਾਂ ਨਹੀਂ ਦੇ ਸਕਦੇ, ਇਸ ਕਰਕੇ ਤੇ ਉਹ ਗੌਰਮੈਂਟ ਸਕੂਲ, ਸਰਕਾਰੀ ਸਕੂਲ ਪੜ੍ਹਨ ਜਾਂਦੇ ਆ। ਇਸ ਦੇ ਨਾਲ ਹੀ ਅਧਿਆਪਕ ਅਕਸਰ ਹੀ ਜਮਾਤਾਂ ਵਿੱਚ ਲੇਟ ਆਉਂਦੇ ਹਨ, ਯਾਨੀ ਕਿ ਕਲਾਸ ਵਿੱਚ ਲੇਟ ਆਉਂਦੇ ਹਨ ਤੇ ਆਪ ਮਿਹਨਤ ਕਰਵਾਉਣ ਦੀ ਥਾਂ ਕੁਝ ਹੁਸ਼ਿਆਰ ਨੂੰ ਪੜ੍ਹਾਉਣ ਲਾ ਦਿੰਦੇ ਹਨ। ਯਾਨੀ ਕਿ ਇੱਕ ਤੇ ਉਹ ਪੀਰੀਅਡ ਲਗਾਉਣ ਆਉਂਦੇ ਨਹੀਂ, ਜੇ ਆਉਂਦੇ ਆ ਤੇ ਲੇਟ ਆਉਂਦੇ ਹਨ, ਤੇ ਉਹ ਜਿਹੜੇ ਕਲਾਸ 'ਚ ਇੰਟੈਲੀਜੈਂਟ ਬੱਚਾ ਹੋਏਗਾ ਉਹਨੂੰ ਕਹਿਣਗੇ ਕਿ ਤੁਸੀਂ ਸਾਰਿਆਂ ਨੂੰ ਕੰਮ ਕਰਵਾਉਣਾ, ਜਾਂ ਅਸੀਂ ਕਹਿ ਸਕਦੇ ਗਾਈਡ ਦੇ ਕੇ ਬਲੈਕ ਬੋਰਡ 'ਤੇ ਲਿਖਣ ਨੂੰ ਦੇ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਤੁਸੀਂ ਹੀ ਕੰਮ ਕਰਾਉਣਾ, ਤੇ ਆਪ ਬੈਠੇ ਅਖਬਾਰਾਂ ਹੀ ਪੜ੍ਹਦੇ ਰਹਿੰਦੇ ਹਨ ਜਾਂ ਕੋਈ ਹੋਰ ਲਿਖਾ ਪੜ੍ਹੀ ਦਾ ਕੰਮ ਕਰਦੇ ਰਹਿੰਦੇ ਹਨ। ਇਸ ਤਰ੍ਹਾਂ ਕੁੱਲ ਮਿਲਾ ਕੇ ਸਕੂਲ ਵਿੱਚ ਪੜ੍ਹਾਈ ਦਾ ਬੇੜਾ ਦਿਨੋਂ ਦਿਨ ਗਰਕ ਹੋ ਰਿਹਾ ਹੈ। ਸਕੂਲ ਦੇ ਮੁੱਖ ਅਧਿਆਪਕ ਜੀ ਨੂੰ ਮਾਪਿਆਂ ਦੇ ਕਈ ਵਾਰ ਅਜਿਹੀ ਸਥਿਤੀ ਬਾਰੇ ਦੱਸਿਆ ਹੈ, ਯਾਨੀ ਕਿ ਪ੍ਰਿੰਸੀਪਲ ਨੂੰ ਕਈ ਵਾਰੀ ਸ਼ਿਕਾਇਤ ਕੀਤੀ ਹੈ ਬੱਚਿਆਂ ਦੇ ਮਾਪਿਓ ਨੇ, ਪਰ ਉਹਨਾਂ ਨੇ ਇਸ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ। ਸੋ ਸਾਡੀ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਇਸ ਸਮੱਸਿਆ ਵੱਲ ਉਚੇਚਾ ਧਿਆਨ ਦੇਵੋ, ਤਾਂ ਜੋ ਕੰਮ ਦਾ ਭਵਿੱਖ ਬਣਨ ਜਾ ਰਹੇ, ਤਾਂ ਜੋ ਕੱਲ੍ਹ ਆਏਗਾ ਬੇਟਾ ਇੱਥੇ, ਕੱਲ੍ਹ ਦਾ ਭਵਿੱਖ ਬਣਨ ਜਾ ਰਹੇ ਨੌਜਵਾਨ ਪੂਰੀ ਤਰ੍ਹਾਂ ਪੜ੍ਹਾਈ ਦਾ ਪੂਰਾ ਪੂਰਾ ਲਾਭ ਉਠਾ ਸਕਣ।
ਤਾਂ ਜੋ ਕੱਲ੍ਹ ਦਾ ਭਵਿੱਖ, ਠੀਕ ਹੈ। ਨੈਕਸਟ ਹੈ, ਇਸ ਲਈ ਅਸੀਂ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਤੁਹਾਡਾ ਵਿਸ਼ਵਾਸ ਪਾਤਰ ਹਰਦੇਵ ਸਿੰਘ। ਠੀਕ ਹੈ, ਇਸ ਵਿੱਚ ਦੱਸਿਆ ਕਿ ਸਰਕਾਰੀ ਸਕੂਲ ਦੀ ਕੀ ਕੰਡੀਸ਼ਨ ਹੈ, ਕੀ ਹਿਸਾਬ ਹੈ, ਕਿਵੇਂ ਟੀਚਰਸ ਪੜ੍ਹਾਉਂਦੇ ਆ।